ਛਿੰਦੇ ਨੂੰ ਹੁਣ ਪ੍ਰੀਤੀ ਦੀਆਂ ਗੱਲਾਂ ਬਹੁਤ ਹੀ ਦਿਲ ਨੂੰ ਛੂਹਣ ਲੱਗ ਗਈਆਂ ਸੀ। ਮੈਨੂੰ ਤਾਂ ਖੁਸ਼ੀ ਇਸ ਗੱਲ ਦੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇਰੇ ਅੰਦਰ ਇਨਸਾਨੀਅਤ ਬਚੀ ਹੋਈ ਹੈ। ਪ੍ਰੀਤੀ ਨੇ ਪਿਆਰ ਨਾਲ ਛਿੰਦੇ ਦੇ ਮੋਢਿਆਂ ਦੇ ਉੱਪਰ ਹੱਥ ਰੱਖਦਿਆਂ ਕਿਹਾ, ਮੈਂ ਤੇਰੇ ਨਾਲ ਹਾਂ। ਇੰਨਾ ਕਹਿ ਪ੍ਰੀਤੀ ਉੱਠ ਕੇ ਘਰ ਵੱਲ ਨੂੰ ਚਲੀ ਗਈ। ਪ੍ਰੀਤੀ ਦੇ ਚਲੇ ਜਾਣ ਮਗਰੋਂ ਉਹਦਾ ਇਸ ਤਰ੍ਹਾਂ ਪਿਆਰ ਨਾਲ ਛਿੰਦੇ ਦੇ ਮੋਢੇ ਉੱਪਰ ਹੱਥ ਰੱਖਣਾ ਛਿੰਦੇ ਨੂੰ ਇੱਕ ਅਜੀਬ ਜਿਹਾ ਅਹਿਸਾਸ ਕਰਵਾ ਗਿਆ। ਪ੍ਰੀਤੀ ਨਾਲ ਗੱਲਾਂ ਕਰਕੇ ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹਦੇ ਮਨ ਦਾ ਸਾਰਾ ਭਾਰ ਲਹਿ ਗਿਆ ਹੋਵੇ। ਉਹ ਉੱਥੇ ਬੈਠਾ ਕਾਫੀ ਸਮਾਂ ਪ੍ਰੀਤੀ ਦੀਆਂ ਕਹੀਆਂ ਗੱਲਾਂ ਅਤੇ ਪ੍ਰੀਤੀ ਬਾਰੇ ਸੋਚਦਾ ਰਿਹਾ। ਦਰੱਖਤ ਦੀ ਛਾਂ ਹੇਠਾਂ ਬੈਠੇ ਛਿੰਦੇ ਨੂੰ ਹਰ ਬੇਜ਼ੁਬਾਨ ਚੀਜ਼ ਜਿਉਂਦੀ ਤੇ ਧੜਕਦੀ ਪ੍ਰਤੀਤ ਹੋਣ ਲੱਗੀ। ਜ਼ਿੰਦਗੀ ਜੋ ਕੁਦਰਤ ਦੀ ਦੇਣ ਹੈ, ਕਤਲਗਾਹ ਵਿੱਚ ਵੀ ਜਵਾਨ ਹੁੰਦੀ ਹੈ। ਪਿਆਰ ਜੋ ਜ਼ਿੰਦਗੀ ਦਾ ਆਪਣਾ ਸੁਭਾਅ ਹੈ, ਕੈਦ ਵਿੱਚ ਵੀ ਪ੍ਰਵਾਨ ਚੜ੍ਹਦਾ ਹੈ। ਪ੍ਰੀਤੀ ਦੀ ਛੋਹਣ ਅਤੇ ਪਿਆਰ ਨੇ ਜਿਵੇਂ ਨਹਿਰ ਦੇ ਪਾਣੀ ਵਿੱਚ ਹਵਾ ਦੇ ਫਰਾਟਿਆਂ ਨੇ ਨਾਚ ਕਰਦਾ ਰੰਗਲਾ ਵਹਾਅ ਪੈਦਾ ਕੀਤਾ ਹੋਵੇ ਹੀ ਛਿੰਦੇ ਦੀ ਜ਼ਿੰਦਗੀ ਵਿੱਚ ਇੱਕ ਰੰਗਲਾ ਵਹਾਅ ਪੈਦਾ ਕਰ ਦਿੱਤਾ। ਛਿੰਦੇ ਦੇ ਚਿਹਰੇ ਉੱਪਰ ਸੱਤਾਂ ਸਾਲਾਂ ਬਾਅਦ ਜੋ ਮੁਸਕਾਨ ਆਈ, ਉਸ ਨੂੰ ਦੇਖ ਇੰਜ ਲੱਗਦਾ ਸੀ ਜਿਵੇਂ ਕੋਈ ਮੁਰਝਾਇਆ ਫੁੱਲ ਦੁਬਾਰਾ ਖਿਲ ਉੱਠਿਆ ਹੋਵੇ। ਹੌਲੀ-ਹੌਲੀ ਸਾਰੇ ਪਾਸੇ ਹਨੇਰਾ ਛਾ ਗਿਆ। ਛਿੰਦੇ ਦੀ ਮਾਂ ਦਾ ਫੋਨ ਆਇਆ ਅਤੇ ਛਿੰਦਾ ਉੱਠ ਕੇ ਘਰ ਨੂੰ ਚਲਾ ਗਿਆ। ਘਰ ਵੜਦਿਆਂ ਹੀ ਛਿੰਦੇ ਦੇ ਬਾਪੂ ਨੇ ਉਸ ਨੂੰ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਦੇ ਵੇਲੇ ਸਿਰ ਵੀ ਆ ਘਰ ਵੜਿਆ ਜਾਇਆ ਕਰ। ਕਦੇ ਵੇਲੇ ਸਿਰ ਵੀ ਘਰ ਵੜ ਜਾਇਆ ਕਰ। ਸਾਰਾ ਦਿਨ ਦਿਲ ਨਹੀਂ ਭਰਦਾ ਜੋ ਰਾਤ ਨੂੰ ਵੀ ਜੱਕ ਨਹੀਂ ਪੈਂਦੀ ਤੈਨੂੰ। ਅਜਮੇਰ ਕਿੰਨਾ ਚਿਰ ਬੋਲਦਾ ਰਿਹਾ, ਪਰ ਛਿੰਦਾ ਅੱਗੋਂ ਚੁੱਪ ਸੀ। ਰੋਟੀ ਪਾਣੀ ਖਾ ਛਿੰਦਾ ਅੰਦਰ ਕਮਰੇ ਵਿੱਚ ਜਾ ਲੇਟ ਗਿਆ। ਉਹਦਾ ਦਿਲ ਦਿਮਾਗ ਹਲੇ ਵੀ ਉੱਥੇ ਹੀ ਫਿਰਦਾ ਸੀ। ਪ੍ਰੀਤੀ ਦੇ ਖਿਆਲ ਉਸ ਨੂੰ ਸੌਣ ਨਹੀਂ ਸੀ ਦੇ ਰਹੇ, ਇਸ ਲਈ ਉਹ ਕਦੇ ਸੌਣ ਦੀ ਐਕਟਿੰਗ ਕਰਦਾ ਤੇ ਕਦੇ ਉੱਠ ਬੈਠ ਜਾਂਦਾ। ਫਿਰ ਨਾ ਜਾਣੇ ਉਹਦੇ ਦਿਲ ਵਿੱਚ ਅਜਿਹਾ ਕੀ ਆਇਆ, ਉਸਨੇ ਝੱਟ ਇੰਸਟਾਗ੍ਰਾਮ ਖੋਲ੍ਹਿਆ ਤੇ ਪ੍ਰੀਤੀ ਨੂੰ ਮੈਸੇਜ ਕਰ ਦਿੱਤਾ। ਉੱਧਰ ਪ੍ਰੀਤੀ ਵੀ ਰਾਣੋ ਨਾਲ ਮੰਜੇ ਉੱਤੇ ਲੇਟੀ ਵੀਡੀਓ ਦੇਖ ਰਹੀ ਸੀ ਕਿ ਉਹ ਛਿੰਦੇ ਦਾ ਮੈਸੇਜ ਦੇਖਦਿਆਂ ਸਾਰ ਹੀ ਝੱਟ ਔਨਲਾਈਨ ਹੋ ਗਈ। ਧੜਕਦੇ ਦਿਲ ਨਾਲ ਪ੍ਰੀਤੀ ਨੇ ਉਸ ਨੂੰ ਰਿਪਲਾਈ ਕਰਦਿਆਂ ਆਖਿਆ, ਕਿਵੇਂ ਹੋ ਜੀ? ਛਿੰਦਾ ਕਹਿੰਦਾ, ਪਹਿਲਾਂ ਤਾਂ ਨਹੀਂ ਪਤਾ, ਪਰ ਹੁਣ ਤੇਰਾ ਮੈਸੇਜ ਦੇਖ ਖੁਸ਼ ਜ਼ਰੂਰ ਹੋ ਗਿਆ ਹਾਂ। ਪ੍ਰੀਤੀ ਕਹਿੰਦੀ, ਓ ਅੱਛਾ ਜੀ, ਇਹੋ ਜਿਹਾ ਕੀ ਹੋ ਗਿਆ ਹੁਣ ਭਲਾ? ਛਿੰਦਾ ਕਹਿੰਦਾ, ਜਾਦੂ ਜੋ ਤੂੰ ਕਰਕੇ ਗਈ ਏਂ ਮੇਰੇ ਤੇ। ਅੱਜ ਤੇਰੇ ਨਾਲ ਹਰ ਗੱਲ ਸ਼ੇਅਰ ਕਰਕੇ ਦਿਲ ਨੂੰ ਜੋ ਸਕੂਨ ਮਿਲ ਰਿਹਾ ਹੈ, ਉਸ ਨੂੰ ਮੈਂ ਸ਼ਬਦਾਂ ਵਿੱਚ ਵੀ ਬਿਆਨ ਨਹੀਂ ਕਰ ਸਕਦਾ। ਸੱਚਮੁੱਚ ਯਾਰ, ਹੁਣ ਮੈਨੂੰ ਬਿਲਕੁਲ ਹਲਕਾ ਹਲਕਾ ਮਹਿਸੂਸ ਹੋ ਰਿਹਾ। ਬਹੁਤ ਬਹੁਤ ਧੰਨਵਾਦ ਮੈਨੂੰ ਸਮਝਣ ਲਈ ਪ੍ਰੀਤੀ।
ਆਪਣੇ ਮਨ ਦੇ ਬੋਝ ਨੂੰ ਜੇ ਕਿਸੇ ਨਾਲ ਸਾਂਝਾ ਕਰ ਲਿਆ ਜਾਏ ਤਾਂ ਅਕਸਰ ਇੱਦਾਂ ਹੀ ਹੁੰਦਾ ਹੈ। ਛਿੰਦਾ ਕਹਿੰਦਾ, ਪਰ ਪ੍ਰੀਤੀ, ਮੈਨੂੰ ਨਹੀਂ ਲੱਗਦਾ ਮੇਰੀ ਇਹ ਆਦਤ ਛੁੱਟਣ ਵਾਲੀ ਏ। ਤੂੰ ਮੇਰੇ ਪਿੱਛੇ ਆਪਣੇ ਆਪ ਦਾ ਵਕਤ ਨਾ ਖਰਾਬ ਕਰ। ਪ੍ਰੀਤੀ ਕਹਿੰਦੀ, ਨਹੀਂ, ਮੈਂ ਕਿਹਾ ਨਾ, ਜੇ ਤੂੰ ਖੁਦ ਕੋਸ਼ਿਸ਼ ਕਰੇਗਾ ਤਾਂ ਸਭ ਕੁਝ ਪਹਿਲਾਂ ਵਰਗਾ ਹੋ ਸਕਦਾ ਏ। ਫਿਰ ਤੇਰਾ ਬਾਪੂ ਵੀ ਤੇਰੇ ਤੋਂ ਖੁਸ਼ ਹੋ ਜਾਵੇਗਾ। ਬਾਕੀ ਰਹੀ ਮੇਰੀ ਗੱਲ, ਤੂੰ ਮੇਰੀ ਫਿਕਰ ਨਾ ਕਰ। ਜੇ ਮੈਂ ਤੈਨੂੰ ਸੁਧਾਰ ਕੇ ਇੱਕ ਚੰਗਾ ਇਨਸਾਨ ਬਣਾ ਸਕਦੀ ਹਾਂ। ਫਿਰ ਇਸ ਤੋਂ ਇਲਾਵਾ ਪ੍ਰੀਤੀ ਦੇ ਕੀਤੇ ਗਏ ਪਿਆਰ ਦੇ ਇਜ਼ਹਾਰ ਦਾ ਜ਼ਿਕਰ ਨਹੀਂ ਕੀਤਾ। ਜਿਵੇਂ ਇੱਕ ਦੋਸਤ ਆਪਣੇ ਕਰੀਬੀ ਦੋਸਤ ਨੂੰ ਚੰਗੀਆਂ ਸਲਾਹਾਂ ਤੇ ਮਜ਼ਾਕ ਮਸਤੀ ਵਾਲੀਆਂ ਗੱਲਾਂ ਕਰਦਾ ਹੈ, ਬਸ ਉਵੇਂ ਹੀ ਉਹਨਾਂ ਨੇ ਇੱਕ ਦੂਜੇ ਨਾਲ ਆਪਣੀਆਂ ਹੋਰ ਗੱਲਾਂ ਸਾਂਝੀਆਂ ਕੀਤੀਆਂ। ਇੱਕ ਦੂਜੇ ਲਈ ਦਿਲ ਵਿੱਚ ਧੜਕਣਾਂ ਦੋਨੋਂ ਦੀਆਂ ਵੱਧ ਰਹੀਆਂ ਸਨ, ਪਰ ਦੋਨਾਂ ਵਿੱਚੋਂ ਕੋਈ ਵੀ ਪਹਿਲਾਂ ਗੱਲ ਸ਼ੁਰੂ ਕਰਨ ਲਈ ਤਿਆਰ ਨਹੀਂ ਹੋਇਆ। ਫਿਰ ਅਖੀਰ ਦੇਰ ਰਾਤ ਤੱਕ ਗੱਲਾਂ ਕਰਨ ਬਾਅਦ ਪਤਾ ਹੀ ਨਾ ਚੱਲਿਆ ਕਦ ਦੋਨਾਂ ਨੂੰ ਗੂੜ੍ਹੀ ਨੀਂਦ ਆ ਗਈ। ਛਿੰਦੇ ਨੂੰ ਉਸ ਸਮੇਂ ਕਿੰਨੇ ਚਿਰਾਂ ਮਗਰੋਂ ਚੈਨ ਦੀ ਨੀਂਦ ਆਈ ਸੀ। ਸੂਰਜ ਦੀ ਪਹਿਲੀ ਕਿਰਨ ਨਾਲ ਹੀ ਤਾਰੇ ਅਲੋਪ ਹੋ ਗਏ। ਪੰਛੀ ਵੀ ਆਪਣੇ ਸਫ਼ਰ ਲਈ ਉਡਾਰੀ ਭਰ ਕੇ ਜਾ ਚੁੱਕੇ ਸਨ, ਪਰੰਤੂ ਛਿੰਦਾ ਬੜੇ ਆਰਾਮ ਨਾਲ ਦਿਨ ਚੜ੍ਹੇ ਵੀ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ। ਅਮਰੋ ਨੇ ਕਾਫੀ ਵਾਰ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਤਾਂ ਨੀਂਦ ਟੁੱਟਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਚਾਹ ਦੀ ਪਿਆਲੀ ਵੀ ਛਿੰਦੇ ਦੇ ਉੱਠਣ ਦਾ ਇੰਤਜ਼ਾਰ ਕਰਦੀ ਰਹੀ, ਪਰ ਛਿੰਦਾ ਆਪਣੇ ਖਿਆਲਾਂ ਦੀ ਦੁਨੀਆ ਵਿੱਚ ਬੇਫਿਕਰਾ ਹੋਇਆ ਸੁੱਤਾ ਰਿਹਾ। ਇਸ ਤਰ੍ਹਾਂ ਹੌਲੀ-ਹੌਲੀ ਦਿਨ ਪੂਰਾ ਚੜ੍ਹ ਆਇਆ। ਧੁੱਪ ਵੀ ਪੈਣੀ ਸ਼ੁਰੂ ਹੋ ਗਈ, ਜਿਸ ਨੂੰ ਦੇਖ ਅਜਮੇਰ ਨੇ ਫਿਰ ਗੁੱਸੇ ਨਾਲ ਬੋਲਣ ਲੱਗ ਪਿਆ, ਪਹਿਲਾਂ ਟਾਈਮ ਨਾਲ ਘਰ ਨਹੀਂ ਵੜਨਾ ਤੇ ਹੁਣ ਬਾਰਾਂ ਵਜੇ ਤੱਕ ਪਏ ਰਹਿਣਾ। ਓਏ ਉੱਠ ਖੜ੍ਹ, ਹੁਣ ਕੋਈ ਡੱਕਾ ਤੋੜ ਲਿਆ ਕਰ ਤੂੰ ਵੀ ਕੰਮ ਦਾ। ਅਜਮੇਰ ਦੇ ਬੋਲ ਸੁਣਦਿਆਂ ਹੀ ਛਿੰਦੇ ਦੀ ਝੱਟ ਜਾਗ ਖੁੱਲ੍ਹ ਗਈ। ਆਪਣੀਆਂ ਅੱਖਾਂ ਨੂੰ ਮਲਦਾ ਹੋਇਆ ਛਿੰਦਾ ਮੂੰਹ ਧੋ ਆਪਣੇ ਬਾਪੂ ਕੋਲ ਆ ਬੈਠ ਗਿਆ। ਮਾਂ ਨੂੰ ਚਾਹ ਬਣਾਉਣ ਦਾ ਕਹਿ ਉਹ ਮੰਜੇ ਉੱਪਰ ਲੋਟ ਹੋ ਕੇ ਬੈਠ ਗਿਆ। ਇਹ ਕੋਈ ਵੇਲਾ ਏ ਉੱਠਣ ਦਾ? ਊਈਂ ਪਏ ਰਹਿਣਗੇ ਡੰਗਰਾਂ ਵਾਂਗ। ਅਜਮੇਰ ਬੁੜਬੁੜ ਕਰਦੇ ਹੋਏ ਦਿਹਾੜੀ ਕਰਨ ਚਲਿਆ ਗਿਆ। ਇੰਨੇ ਨੂੰ ਅਮਰੋ ਚਾਹ ਦੀ ਪਿਆਲੀ ਲਿਆਈ ਅਤੇ ਛਿੰਦੇ ਨੂੰ ਫੜਾਉਂਦਿਆਂ ਕਿਹਾ, ਕਿਉਂ ਗਾਲ੍ਹਾਂ ਖਾਣ ਦੀ ਆਦਤ ਪਈ ਏ? ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰੋ। ਛਿੰਦੇ ਪ੍ਰੀਤੀ ਦੀ ਯਾਦ ਵਿੱਚ ਚਾਹ ਦੀ ਪਿਆਲੀ ਫੜ ਫੇਰ ਬੈਠ ਗਿਆ। ਦਿਨ ਦੇ ਬਾਰਾਂ ਵੱਜ ਚੁੱਕੇ ਸਨ, ਪਰ ਛਿੰਦਾ ਅੱਜ ਪੂਰਾ ਦਿਨ ਘਰ ਵਿੱਚ ਰਿਹਾ। ਘਰ ਵਿੱਚ ਸਭ ਕੁਝ ਨੂੰ ਇੰਜ ਲੱਗ ਰਿਹਾ ਸੀ ਕਿ ਖੌਰੇ ਕਿਤੇ ਛਿੰਦੇ ਨੂੰ ਬੁਖਾਰ ਨਾ ਹੋ ਗਿਆ ਹੋਵੇ, ਤਾਂ ਹੀ ਅੱਜ ਘਰ ਫਿਰਦਾ। ਪਰ ਛਿੰਦੇ ਦੀ ਅਸਲ ਰਮਜ਼ ਕੋਈ ਨਹੀਂ ਪਹਿਚਾਣ ਰਿਹਾ ਸੀ। ਸ਼ਾਮ ਨੂੰ ਛਿੰਦਾ ਹਰ ਵਾਰ ਦੀ ਤਰ੍ਹਾਂ ਬੰਟੀ ਨੂੰ ਬੁਲਾਉਣ ਨਹੀਂ ਗਿਆ। ਕਾਫੀ ਦੇਰ ਤੱਕ ਇੰਤਜ਼ਾਰ ਕਰਦੇ ਹੋਏ ਬੰਟੀ ਖੁਦ ਹੀ ਛਿੰਦੇ ਨੂੰ ਆਵਾਜ਼ ਮਾਰਨ ਲਈ ਉਹਨਾਂ ਦੇ ਘਰ ਆ ਗਿਆ।
ਬੰਟੀ ਕਹਿੰਦਾ, ਕੀ ਗੱਲ ਓਏ, ਅੱਜ ਨਹੀਂ ਚੱਲਣਾ? ਅੱਜ ਚੱਲ ਆ ਜਾ ਘੁੰਮਣ ਚੱਲੀਏ, ਅੱਜ ਸਵੇਰ ਦਾ ਅੰਦਰ ਹੀ ਵੜਿਆ ਬੈਠਾ, ਕੀ ਗੱਲ, ਸਭ ਖੈਰ ਸੁੱਖ ਤਾਂ ਹੈ? ਛਿੰਦਾ ਕਹਿੰਦਾ, ਹਾਂ ਬਾਈ ਸਭ ਠੀਕ ਹੈ, ਊਈਂ ਮਨ ਜਿਹਾ ਨਹੀਂ ਕਰਿਆ ਅੱਜ, ਪਤਾ ਨਹੀਂ ਕਿਉਂ। ਬੰਟੀ ਕਹਿੰਦਾ, ਓਏ ਆ ਜਾ ਚੱਲ ਬਾਹਰ ਦੇ ਨਜ਼ਾਰੇ ਲੈਣ ਚੱਲੀਏ, ਆਪੇ ਮਨ ਕਰ ਆਊ। ਇੰਨਾ ਕਹਿੰਦਿਆਂ ਸਾਰ ਹੀ ਦੋਨੋਂ ਮੋਟਰਸਾਈਕਲ 'ਤੇ ਸਵਾਰ ਹੋ ਦੂਰ ਨਿਕਲ ਗਏ। ਰਸਤੇ ਵਿੱਚ ਠੇਕਾ ਆਉਂਦਾ ਦੇਖ ਬੰਟੀ ਨੇ ਮੋਟਰਸਾਈਕਲ ਰੋਕ ਲਿਆ ਤੇ ਬੋਲਿਆ, ਚੱਲ ਆ ਜਾ, ਦੋ ਦੋ ਘੁੱਟਾਂ ਮਾਰ ਲੈਂਦੇ ਹਾਂ। ਦੋਨੋਂ ਠੇਕੇ ਅੰਦਰ ਲਾਏ ਹੋਏ ਮੇਜ਼ ਉੱਪਰ ਬੈਠ ਗਏ। ਬੰਟੀ ਨੇ ਦੋਨਾਂ ਗਲਾਸਾਂ ਵਿੱਚ ਥੋੜ੍ਹੀ ਥੋੜ੍ਹੀ ਸ਼ਰਾਬ ਅਤੇ ਬਾਕੀ ਪਾਣੀ ਮਿਲਾ ਲਿਆ। ਛਿੰਦੇ ਨੇ ਗਿਲਾਸ ਚੱਕ ਹਾਲੇ ਮੂੰਹ ਨੂੰ ਲਾਉਣਾ ਸ਼ੁਰੂ ਹੀ ਕੀਤਾ ਸੀ ਕਿ ਉਸਨੇ ਪ੍ਰੀਤੀ ਦਾ ਆਇਆ ਮੈਸੇਜ ਦੇਖ ਗਿਲਾਸ ਥੱਲੇ ਰੱਖ ਦਿੱਤਾ। ਮੈਸੇਜ ਵਿੱਚ ਪ੍ਰੀਤੀ ਨੇ ਪੁੱਛਿਆ, ਹੁਣ ਫਿਰ ਕੀ ਸੋਚਿਆ ਤੂੰ ਆਪਣੇ ਬਾਰੇ? ਛਿੰਦਾ ਕਹਿੰਦਾ, ਸੋਚਿਆ ਤਾਂ ਬਹੁਤ ਏ, ਪਰ ਮੇਰੇ ਤੋਂ ਨਹੀਂ ਹੋਣਾ ਸਭ ਠੀਕ। ਪ੍ਰੀਤੀ ਕਹਿੰਦੀ, ਚੱਲ ਤੂੰ ਆਪਣੇ ਆਪ ਨੂੰ ਟਾਈਮ ਦੇ ਹੋਰ, ਹੌਲੀ ਹੌਲੀ ਸਭ ਠੀਕ ਹੋ ਜਾਣਾ ਏ। ਇਹ ਛੱਡ ਤੂੰ ਦੱਸ ਤੂੰ ਕਿੱਥੇ ਐਂ? ਅੱਜ ਤੂੰ ਬੰਟੀ ਨੂੰ ਮਿਲਣ ਵੀ ਨਹੀਂ ਆਇਆ, ਕਿਉਂ? ਛਿੰਦਾ ਕਹਿੰਦਾ, ਉਹ ਮੈਂ ਮੈਂ ਨਾ। ਛਿੰਦਾ ਕਹਿੰਦਾ ਕਹਿੰਦਾ ਚੁੱਪ ਹੋ ਗਿਆ। ਉਸਨੇ ਗੱਲ ਨੂੰ ਪਲਟਦਿਆਂ ਕਿਹਾ, ਮੈਂ ਤਾਂ ਬਾਹਰ ਹਾਂ, ਚੱਲ ਤੂੰ ਹੋਰ ਸੁਣਾ, ਘਰ ਸਭ ਠੀਕ ਹੈ? ਪ੍ਰੀਤੀ ਕਹਿੰਦੀ, ਹਾਂਜੀ। ਛਿੰਦਾ ਪ੍ਰੀਤੀ ਨਾਲ ਗੱਲਾਂ ਕਰਦਾ ਕਰਦਾ ਇੰਨਾ ਰੁੱਝ ਗਿਆ ਕਿ ਉਸ ਨੂੰ ਗਲਾਸ ਵਿੱਚ ਪਾਏ ਪੈਗ ਦਾ ਵੀ ਚੇਤਾ ਨਾ ਰਿਹਾ। ਕੋਲ ਬੈਠਾ ਬੰਟੀ ਛਿੰਦੇ ਨੂੰ ਫੋਨ 'ਤੇ ਲੱਗਿਆ ਦੇਖ ਕਹਿਣ ਲੱਗਿਆ, ਦਾਲ ਕੁਛ ਕਾਲੀ ਲੱਗਦੀ ਏ। ਇਹ ਸੁਣਦੇ ਹੀ ਛਿੰਦਾ ਮੁਸਕਰਾ ਪਿਆ। ਬੰਟੀ ਕਹਿੰਦਾ, ਕੀ ਬਣਾਇਆ ਫਿਰ? ਕੀ ਕਹਿੰਦੀ ਸੀ ਭਾਬੀ ਫਿਰ ਕੱਲ੍ਹ? ਛਿੰਦਾ ਕਹਿੰਦਾ, ਕੌਣ ਭਾਬੀ, ਕਿਹੜੀ ਭਾਬੀ, ਐਵੇਂ ਮਾਰੀ ਜਾਓ ਆਪਦੀਆਂ ਹੀ। ਬੰਟੀ ਕਹਿੰਦਾ, ਓ ਚੋਰੀ ਉਹ ਵੀ ਸਾਡੇ ਤੋਂ, ਵਾਹ ਕਿਆ ਬਾਤ ਹੈ, ਆ ਤੇਰੀ ਜੋ ਸਮਾਈਲ ਆ ਰਹੀ ਹੈ ਤੇ ਤੇਰੇ ਤੇ ਖੋਇਆਪਣ ਇਹੀ ਦੱਸਦਾ ਵੀ ਕੁਛ ਤਾਂ ਹੈ ਕਿਹਾ ਹੋਣਾ। ਛਿੰਦਾ ਕਹਿੰਦਾ, ਕਹਿੰਦੀ ਹੈ ਯਾਰ ਮੈਨੂੰ ਪਿਆਰ ਵੀ ਬਹੁਤ ਕਰਦੀ ਏ, ਪਰ ਮੈਨੂੰ ਹੀ ਨਹੀਂ ਕੋਈ ਜਵਾਬ ਆ ਰਿਹਾ। ਬੰਟੀ ਕਹਿੰਦਾ, ਲੈ ਦੱਸ ਭਲਾ, ਇਹ ਲਓ ਅੱਜ ਦਾ ਰਾਂਝਾ ਰੰਗ। ਓਏ ਪਤੰਦਰਾ, ਤੂੰ ਕੋਈ ਕੁੜੀ ਏ ਜੋ ਤੈਨੂੰ ਸੰਗ ਆਉਂਦੀ ਏ? ਇੰਨਾ ਕਹਿੰਦਿਆਂ ਹੋਇਆਂ ਬੰਟੀ ਦੀ ਲਗਾਤਾਰ ਹਾਸੀ ਆਉਣੋਂ ਨਾ ਹਟੀ। ਛਿੰਦਾ ਕਹਿੰਦਾ, ਤੈਨੂੰ ਤਾਂ ਸਭ ਕੁਝ ਪਤਾ ਹੀ ਹੈ ਯਾਰ, ਮੇਰੇ ਨਾਲ ਉਹ ਕਦੇ ਖੁਸ਼ ਨਹੀਂ ਰਹਿ ਸਕਦੀ। ਨਾਲੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਕੋਈ ਉਸ ਦੇ ਉੱਤੇ ਉਂਗਲੀ ਉਠਾਏ। ਹੁਣ ਦੇਖ ਨਾ ਉਹ ਕਿੰਨੀ ਸੋਹਣੀ ਹਸਮੁਖ ਨਾਜ਼ੁਕ ਜਿਹੀ ਕਲੀ ਲੱਗਦੀ ਹੈ, ਪਰ ਜੇ ਮੈਂ ਉਹਦੀ ਜ਼ਿੰਦਗੀ ਵਿੱਚ ਆ ਗਿਆ, ਮੈਨੂੰ ਨਹੀਂ ਲੱਗਦਾ ਮੈਂ ਉਸ ਨੂੰ ਬਹੁਤ ਖੁਸ਼ੀਆਂ ਦੇ ਪਾਵਾਂਗਾ ਜਿਸ ਦੀ ਉਹ ਹੱਕਦਾਰ ਏ। ਬੰਟੀ ਕਹਿੰਦਾ, ਆਏ ਹਾਏ, ਇੰਨੇ ਉੱਚ ਵਿਚਾਰ, ਤੂੰ ਤੇ ਤੇਰੀਆਂ ਗੱਲਾਂ ਤੂੰ ਹੀ ਜਾਣੇ। ਯਾਰ ਤਾਂ ਚੱਲੇ ਘਰ ਨੂੰ, ਤਾਇਆ ਜੀ ਲੱਭਦੇ ਹੋਣੇ ਆ ਮੈਨੂੰ, ਮੈਂ ਦੱਸ ਕੇ ਵੀ ਨਹੀਂ ਆਇਆ। ਬੰਟੀ ਉੱਠ ਕੇ ਤੁਰਨ ਹੀ ਲੱਗਿਆ ਸੀ ਕਿ ਉਹਦੀ ਨਜ਼ਰ ਭਰੇ ਹੋਏ ਗਿਲਾਸ ਵੱਲ ਪੈ ਗਈ। ਉਹ ਗਿਲਾਸ ਵਿੱਚ ਪਾਇਆ ਪੈਗ ਦੇਖ, ਚੱਲ ਜੇ ਤੂੰ ਨਹੀਂ ਪੀਣੀ, ਮੈਂ ਹੀ ਪੀ ਲੈਣਾ। ਬੰਟੀ ਝੱਟ ਗਿਲਾਸ ਮੂੰਹ ਨੂੰ ਲਾਉਂਦਿਆਂ ਇੱਕੋ ਸਾਹ ਵਿੱਚ ਖਿੱਚ ਗਿਆ।
ਇਸ ਤਰ੍ਹਾਂ ਕਈ ਦਿਨ ਹੋਰ ਬੀਤਦੇ ਗਏ। ਹਰ ਰੋਜ਼ ਛਿੰਦਾ ਤੇ ਪ੍ਰੀਤੀ ਆਪਸ ਵਿੱਚ ਕਦੇ ਇੰਸਟਾਗ੍ਰਾਮ 'ਤੇ ਗੱਲਾਂ ਕਰਦੇ, ਕਦੇ ਲੰਘਦਿਆਂ ਟੱਪਦਿਆਂ ਗਲੀ ਵਿੱਚ ਇੱਕ ਦੂਜੇ ਨੂੰ ਇਸ਼ਾਰਾ ਕਰ ਗੱਲਾਂ ਕਰ ਲੈਂਦੇ। ਛਿੰਦੇ ਵਿੱਚ ਥੋੜ੍ਹਾ ਥੋੜ੍ਹਾ ਬਦਲਾਅ ਆਉਣਾ ਸ਼ੁਰੂ ਹੋ ਗਿਆ। ਨਸ਼ਾ ਤਾਂ ਉਸ ਨੂੰ ਹਰ ਵਕਤ ਚੜ੍ਹਿਆ ਰਹਿੰਦਾ, ਪਰ ਸ਼ਰਾਬ ਨਾਲੋਂ ਜ਼ਿਆਦਾ ਪਿਆਰ ਦਾ ਨਸ਼ਾ ਸੀ, ਜੋ ਉਸਨੇ ਪ੍ਰੀਤੀ ਪ੍ਰਤੀ ਆਪਣੇ ਦਿਲ ਵਿੱਚ ਛੁਪਾ ਰੱਖਿਆ ਸੀ। ਅਖੀਰ ਇੱਕ ਦਿਨ ਉਸ ਨੂੰ ਪ੍ਰੀਤੀ ਦੇ ਪਿਆਰ ਦੇ ਅੱਗੇ ਆਪਣੀ ਹਾਰ ਮੰਨਣੀ ਪਈ। ਉਸਨੇ ਆਪਣੇ ਦਿਲ ਦਾ ਸਾਰਾ ਹਾਲ ਇੱਕ ਚਿੱਠੀ ਉੱਪਰ ਲਿਖ ਲਿਆ ਤੇ ਬੰਟੀ ਦੇ ਹੱਥ ਪ੍ਰੀਤੀ ਤੱਕ ਪਹੁੰਚਾ ਦਿੱਤਾ। ਛਿੰਦੇ ਦਾ ਖੱਤ ਮਿਲਦਿਆਂ ਹੀ ਪ੍ਰੀਤੀ ਦੇ ਦਿਲ ਵਿੱਚ ਹੌਲ ਪੈਣੇ ਸ਼ੁਰੂ ਹੋ ਗਏ। ਉਹ ਮਨ ਹੀ ਮਨ ਮੁਸਕਰਾਉਣ ਲੱਗ ਪਈ। ਇਸ ਤਰ੍ਹਾਂ ਛਿੰਦੇ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ। ਕਹਿੰਦੇ ਨੇ ਕਿ ਨਸ਼ਾ ਇੱਕ ਅਜਿਹੀ ਆਦਤ ਹੈ, ਜੇਕਰ ਇੱਕ ਵਾਰ ਇਨਸਾਨ ਨੂੰ ਪੈ ਜਾਵੇ ਤਾਂ ਜਲਦੀ ਜਾਂਦੀ ਨਹੀਂ, ਪਰੰਤੂ ਜੇਕਰ ਨਸ਼ੇ ਨੂੰ ਪਿਆਰ ਦੇ ਨਸ਼ੇ ਨਾਲ ਹਰਾਇਆ ਜਾਵੇ ਤਾਂ ਸ਼ਾਇਦ ਇਸ ਦੀ ਆਦਤ ਛੁੱਟ ਸਕਦੀ ਹੈ। ਸਾਡਾ ਸਮਾਜ ਇੱਕ ਅਜਿਹੇ ਦੇਸ਼ ਦਾ ਵਾਸੀ ਹੈ ਜਿੱਥੇ ਨਸ਼ਾ ਕਰਨ ਵਾਲੇ ਵਿਅਕਤੀ ਤੋਂ ਲੋਕ ਨਫ਼ਰਤ ਕਰਨ ਲੱਗ ਜਾਂਦੇ ਹਨ, ਜਦਕਿ ਇੱਕ ਇਨਸਾਨ ਦੇ ਨਸ਼ੇੜੀ ਬਣਨ ਪਿੱਛੇ ਜ਼ਿੰਮੇਵਾਰ ਉਹ ਖੁਦ ਹੁੰਦੇ ਹਨ। ਉਹਨਾਂ ਨੂੰ ਪਿਆਰ ਅਤੇ ਸੂਝ-ਬੂਝ ਨਾਲ ਸਮਝਾਉਣ ਦੀ ਬਜਾਏ ਉਹਨਾਂ ਨੂੰ ਨਫ਼ਰਤ ਕਰਨ ਲੱਗ ਜਾਂਦੇ ਹਨ। ਇਸ ਕਾਰਨ ਵਿਅਕਤੀ ਆਪਣੀ ਕਿਸਮਤ ਨੂੰ ਹਾਰੀ ਹੋਈ ਸਮਝਣ ਲੱਗ ਜਾਂਦਾ ਹੈ। ਇਸ ਦੀ ਬਜਾਏ ਪਿਆਰ ਨਾਲ ਸਮਝਾਉਣਾ ਚਾਹੀਦਾ ਹੈ। ਬਸ ਇਸੇ ਤਰ੍ਹਾਂ ਹੀ ਪ੍ਰੀਤੀ ਨੇ ਛਿੰਦੇ ਨੂੰ ਸਮਝਾਇਆ ਕਿ ਉਹਦਾ ਸਾਥ ਦਿੱਤਾ, ਕਿਉਂਕਿ ਛਿੰਦੇ ਨੂੰ ਹਾਲੇ ਥੋੜ੍ਹਾ ਸਮਾਂ ਹੀ ਨਸ਼ਿਆਂ ਵਿੱਚ ਪਏ ਨੂੰ ਹੋਇਆ ਸੀ, ਜਿਸ ਕਾਰਨ ਪ੍ਰੀਤੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ ਨਸ਼ੇ ਛਡਾਉਣ ਲਈ। ਪ੍ਰੀਤੀ ਦੇ ਪਿਆਰ ਨੇ ਛਿੰਦੇ ਨੂੰ ਕਾਫੀ ਹੱਦ ਤੱਕ ਨਸ਼ਿਆਂ ਦੂਰ ਕਰ ਦਿੱਤਾ, ਕਿਉਂਕਿ ਛਿੰਦਾ ਆਪਣੇ ਯਾਰਾਂ ਬੇਲੀਆਂ ਕੋਲ ਰੁਕਣ ਦੀ ਬਜਾਏ ਰਾਤ ਦੇਰ ਦੇਰ ਤੱਕ ਪ੍ਰੀਤੀ ਨਾਲ ਹੀ ਗੱਲਾਂ ਕਰਨ ਲੱਗ ਪਿਆ, ਜਿਸ ਕਾਰਨ ਹੌਲੀ ਹੌਲੀ ਉਹ ਵੀ ਖੁਸ਼ ਰਹਿਣ ਲੱਗ ਪਿਆ। ਇਸ ਤਰ੍ਹਾਂ ਦੋਵਾਂ ਨੂੰ ਪਿਆਰ ਦੀ ਲੜੀ ਵਿੱਚ ਪਰੋਂਦਿਆਂ ਦੇਰ ਨਹੀਂ ਲੱਗੀ। ਇੰਸਟਾਗ੍ਰਾਮ 'ਤੇ ਹੁੰਦੀਆਂ ਸਮਝਦਾਰੀ ਦੀਆਂ ਗੱਲਾਂ ਪਿਆਰ ਵਿੱਚ ਤਬਦੀਲ ਹੋਣ ਲੱਗ ਪਈਆਂ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।